ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰਾਂ ਦੇ ਸੇਵਾਦਾਰਾਂ ਦੀ ਕਵਰੇਜ ਦੇ ਵਿੱਚ ਜੁੜੇ ਹੋਏ ਆ ਤੁਸੀਂ Punjabi Radio USA ਦੇ ਉੱਤੇ। ਆਪਾਂ ਰਾਜੇ ਭਾਜੀ ਹੁਣਾਂ ਦੇ ਨਾਲ ਜੁੜੇ ਆ, ਗੁਰੂ ਨਾਨਕ ਲੰਗਰ ਵਾਲੇ ਗਰੁੱਪ ਦੇ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਨਾਲ ਹੀ ਸੰਗਤਾਂ ਨੂੰ ਗੁਰਤਾ ਗੱਦੀ ਦਿਵਸ ਦੀਆਂ 46ਵੇਂ ਮਹਾਨ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ। ਤੇ ਸਾਰੇ ਭਰਾਵਾਂ ਵੱਲੋਂ, ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਵੀ ਜਿੰਨੇ ਵੀ ਵੀਰ ਭੈਣ ਭਰਾ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੇ ਹਾਂ, ਅਸੀਂ ਆਪਣੇ ਵੱਲੋਂ ਛੋਟੀ ਜਿਹੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਜਿਹੜਾ ਲੰਗਰ ਆ ਉਹ ਛਕਾ ਕੇ ਉਹਨਾਂ ਦੀ ਸੇਵਾ ਕਰ ਸਕੀਏ।
ਕੀ ਕੀ ਪਕਵਾਨ ਨੇ ਇਸ ਵਾਰ?
ਸਾਡੇ ਕੋਲੇ ਜੀ ਆਪਣੇ ਛੋਲੇ ਭਟੂਰੇ ਤੇ ਜਲੇਬੀਆਂ ਹੋ ਗਈਆਂ, ਨਾਲ ਪਨੀਰ ਦੇ ਪਕੌੜੇ, ਸਮੋਸੇ, ਬ੍ਰੈਡ ਪਕੌੜਾ ਤੇ ਚਾਹ ਵਗੈਰਾ, ਇਹ ਸਾਰਾ ਹੀ ਹੈ ਜੀ ਲੰਗਰ ਦਾ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਰਿਹਾ ਅੱਜ ਸੰਗਤ ਦਾ ਉਤਸ਼ਾਹ?
ਅੱਜ ਤਾਂ ਬਹੁਤ ਜ਼ਿਆਦਾ ਇਕੱਠ ਆ ਜੀ। ਉਹ ਜਿੱਦਾਂ ਥੋੜ੍ਹੀ ਗਲਤਫਹਿਮੀ ਵੀ ਸੀਗੀਆਂ ਸੰਗਤ ਦੇ ਵਿੱਚ ਨਾ ਵੀ ਹਾਂ, ਪਰ ਜਿਹੜਾ ਅਸੀਂ ਸੋਚਿਆ ਸੀਗਾ, ਅੱਜ ਆਪਣੇ ਵੱਲੋਂ ਤਿਆਰੀ ਕੀਤੀ ਸੀ, ਉਸ ਤੋਂ ਕਿਤੇ ਜ਼ਿਆਦਾ ਜਿਹੜੀ ਸੰਗਤ ਅੱਜ ਪਹੁੰਚੀ ਆ।
ਹਾਂ ਹਾਂ
ਹਾਂਜੀ ਮਹਾਰਾਜ।
ਸੋ ਭਰਮ ਤੋੜਤੇ ਲੋਕਾਂ ਨੇ।
ਹਾਂਜੀ ਹਾਂਜੀ ਹਾਂਜੀ, ਇਹ ਸਿੱਖ ਕੌਮ ਬਣੀ ਭਰਮ ਤੋੜਨ ਵਾਸਤੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ, ਬਾਕੀ ਕਿਰਪਾ ਮਹਾਰਾਜ ਦੀ। ਇੱਕ ਮੌਸਮ ਬਹੁਤ ਵਧੀਆ ਹੈ।
ਹਾਂ, ਦਿਨ ਖੁੱਲੇ ਨੇ।
ਹਾਂਜੀ ਹਾਂਜੀ, ਮੌਸਮ ਕਰਕੇ ਵੀ ਸੰਗਤ ਆ ਜਿਹੜੀ ਬਹੁਤ ਹੁੰਮ ਹੁਮਾ ਕੇ ਅੱਜ ਵੀ ਹੁਣ ਸਾਤੋਂ ਜਿਹੜੀ ਲਾਈਨ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰ ਲਈ, 300-400 ਸੰਗਤ ਆ ਜਿਹੜੀ ਲਾਈਨ ਦੇ ਵਿੱਚ ਸਾਤੋਂ ਮਤਲਬ ਕਿ ਘਟਾ ਨਹੀਂ ਹੋਈ ਲਗਾਤਾਰ।
ਹਾਂ ਹਾਂ ਘਟਾ ਨਹੀਂ ਹੋਈ, ਜਿੰਨੀ ਮਰਜ਼ੀ ਸਪੀਡ ਤੇਜ਼ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਬਹੁਤ ਸਪੀਡ ਤੇਜ਼ ਕੀਤੀ ਅਸੀਂ, ਪਰ ਹੁਣ ਅਸੀਂ ਥੱਕ ਗਏ।
ਔਰ ਨਹੀਂ, ਅਜੇ ਥੱਕਣਾ ਨਹੀਂ, ਅਜੇ ਕੱਲ ਦਾ ਦਿਨ ਪਿਆ।
ਨਹੀਂ ਨਹੀਂ ਜੀ, ਚਲੋ ਉਹ ਤਾਂ ਮਹਾਰਾਜ ਦੀ ਕਿਰਪਾ ਹੈ ਵੀ ਸਾਰੇ ਭਰਾ ਖੜੇ ਆ ਨਾਲ।
ਹਾਂਜੀ ਹਾਂਜੀ।
ਇਹ ਅਸੀਂ ਜੀ ਆਪਣੇ ਥਰਸਡੇ ਤੋਂ ਤੁਰੇ ਹੋਏ ਆ ਸਾਰੇ ਭਰਾ ਨਾ, ਔਰ ਰਾਤ ਨੂੰ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ, ਜਦੋਂ ਤੱਕ ਸੰਗਤ ਆਈ ਜਾਂਦੀ ਹੈ ਤਾਂ ਸਾਰੇ ਡਟੇ।
ਹੂੰ ਹੂੰ ਉਦੋਂ ਤੱਕ ਸੇਵਾ ਚ।
ਹਾਂਜੀ ਹਾਂਜੀ, ਕਿਰਪਾ।
ਕੀ ਨਾਮ ਹੈ ਜੀ?
ਭਾਈ ਕੁਲਦੀਪ ਸਿੰਘ ਸੰਧੂ।
ਕੀ ਕਹਿਣਾ ਚਾਹੁੰਦੇ ਹੋ? ਨਗਰ ਕੀਰਤਨ ਦੀਆਂ ਵਧਾਈਆਂ।
ਹਾਂ ਜੀ, ਨਗਰ ਕੀਰਤਨ ਲੱਖ ਲੱਖ ਵਧਾਈਆਂ ਸਾਹਿਬ ਨੂੰ।
ਕਿੰਨੇ ਦਿਨਾਂ ਤੋਂ ਲੱਗੇ ਆ ਸੇਵਾ ਦੇ ਵਿੱਚ?
ਅਸੀਂ ਆਪਣੇ ਤਿਆਰੀ ਤਾਂ ਅਸੀਂ ਮੰਡੇ ਤੋਂ ਸ਼ੁਰੂ ਕਰ ਦਿੱਤੀ ਆ, ਸਮਾਨ ਸਮੂਨ ਲੈਣ ਲਈ ਸਾਰਾ ਕੁਝ, ਤੇ ਸ਼ੁਰੂ ਅਸੀਂ ਥਰਸਡੇ ਕੀਤਾ ਸੀਗਾ।
ਠੀਕ ਹੈ ਜੀ, ਠੀਕ ਹੈ। ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ
ਨਗਰ ਕੀਰਤਨ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ।
ਜੀ? ਕਿਹੜੀ ਮਸ਼ੀਨ ਦੇ ਉੱਤੇ ਸੇਵਾ ਚੱਲ ਰਹੀ ਸੀ ਤੁਹਾਡੀ?
ਛੋਲੇ ਭਟੂਰਿਆਂ ਦੇ ਤੇ।
ਛੋਲੇ ਭਟੂਰਿਆਂ ਦੇ।
ਹਾਂਜੀ।
ਠੀਕ ਆ। ਕੰਮ ਆਟੋਮੈਟਿਕ ਨਾਲ ਫਰਕ ਪੈਂਦਾ ਹੈ?
ਹਾਂਜੀ, ਬਹੁਤ ਜ਼ਿਆਦਾ ਫਰਕ ਪੈਂਦਾ, ਇਹਦੇ ਬਿਨਾਂ ਗੱਲ ਨਹੀਂ ਬਣਦੀ ਬਸ।
ਨਹੀਂ ਗੱਲ ਨਹੀਂ ਬਣਦੀ ਹੁਣ।
ਹਾਂਜੀ, ਇਹ ਪੂਰੀ ਪਾਉਂਦੀ ਹੈ।
ਨਹੀਂ, ਚਲੋ ਠੀਕ ਹੈ। ਕੀ ਨਾਮ ਹੈ ਵੀਰੇ?
ਹਾਂਜੀ, ਸੁਖਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ
ਹਾਂਜੀ, ਆਪਣੇ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਤੇ ਵਧੀਆ ਲੱਗਦਾ।
ਜੀ? ਜੀ, ਕੀ ਨਾਮ ਹੈ ਜੀ?
ਸੰਗਤਾਂ, ਸੰਦੀਪ ਸਿੰਘ ਜੀ। ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਕੋਈ ਆਈਸ ਦਾ ਜੋ ਰੌਲਾ ਪਾਉਣ ਡਿਆ ਆ, ਵੀ ਨਾ ਜਾਓ ਜਾਂ ਕੁਝ ਵੀ ਆ, ਹੁੰਮ ਹੁਮਾ ਕੇ ਪਹੁੰਚੋ।
ਝੂਠ ਆ,
ਸਾਡੀ ਫੁੱਲ ਤਿਆਰੀ ਆ, ਸੰਗਤਾਂ ਦਾ ਪੂਰਾ ਪੂਰਾ ਧਿਆਨ ਰੱਖਾਂਗੇ ਜੀ।
ਧਿਆਨ ਰੱਖਿਆ ਜਾਓ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਜੀ।
ਅਸੀਂ ਸੰਗਤ ਨੂੰ ਇਹ ਕਹਿੰਦੇ ਹਾਂ, ਹੁੰਮ ਹੁਮਾ ਕੇ ਆਓ ਤੇ ਅਸੀਂ ਪੂਰੀ ਸੇਵਾ ਕਰਦੇ ਹਾਂ 15 ਸਾਲਾਂ ਤੋਂ ਤੇ ਬਾਕੀ।
ਹਾਂਜੀ, ਕਿੱਦਾਂ ਦੇ ਲੱਗੇ ਹੋਏ ਤੁਸੀਂ ਵੀ?
ਅਸੀਂ ਬਾਈ ਇਹ ਆਪਣੇ ਸੋਮਵਾਰ ਦੇ ਜੀ।
ਸੋਮਵਾਰ ਦੇ ਲੱਗੇ ਹੋਏ ਆ।
ਹਾਂਜੀ, ਤੇ ਹਰੇਕ ਸਾਲ ਅਸੀਂ ਇੱਕ ਵੀਕ ਪਹਿਲਾਂ ਲੰਗਰ ਲਾਉਂਦੇ ਹਾਂ ਜੀ।
ਹੂੰ ਹੂੰ ਹੂੰ।
ਹਾਂਜੀ, ਇਹ ਆਪਣੇ ਸੋਮਵਾਰ ਇੱਕ ਵੀਕ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਜੀ।
ਅਸੀਂ ਫਰਿਜ਼ਨੋ ਤੋਂ ਆਏ ਹਾਂ ਜੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸੇਵਾ ਕਰਕੇ ਤੇ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ।
ਹਾਂ ਹਾਂ।
ਨਗਰ ਪਹਿਲੀ ਵਾਰ ਆਏ ਹਾਂ ਜੀ।
ਪਹਿਲੀ ਵਾਰੀ ਆਏ ਆ ਜਾਂ ਹਰ ਵਾਰੀ ਆਉਂਦੇ ਆ? ਪਹਿਲੀ ਵਾਰੀ ਆਏ ਆ ਤੇ ਨਾਲ ਆਉਂਦੇ ਸੇਵਾ ਦੇ ਵਿੱਚ ਲੱਗ ਗਏ ਆ।
ਹਾਂਜੀ, ਸੇਵਾ ਚ ਲੱਗੇ। ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕਿਆ ਹੀ ਬਾਤ ਆ, ਬਹੁਤ ਵਧੀਆ ਲੱਗਾ।
ਹਾਂਜੀ, ਅਸੀਂ ਸਾਰੀ ਸੰਗਤ ਨੂੰ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਸੋ ਆਓ ਇਹਨਾਂ ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਦਿਓ ਤੇ ਹੁੰਮ ਹੁਮਾ ਕੇ ਜਿਹੜਾ ਉਹ ਪਹੁੰਚੋ ਕੱਲ ਦੇ ਨਗਰ ਕੀਰਤਨ ਦੇ ਵਿੱਚ। ਕਵਰੇਜ ਨੂੰ ਇੱਥੇ ਹੀ ਆਪਾਂ ਹੁਣ ਰੋਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।